ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਆਪਾਂ ਮਿਲ ਕੇ ਪਰਮੇਸ਼ਵਰ ਦੀ ਮਹਿਮਾ ਦੇ ਲਈ ਇੱਕ ਗੀਤ ਗਾਵਾਂਗੇ। ਹਾਲੇਲੂਇਆ। ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਗਮਾਂ ਦੀਆਂ ਰੱਸੀਆਂ ਨੂੰ ਇੱਕ ਪਲ ਵਿੱਚ ਤੋੜ ਦਿੰਦੀ ਏ। ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਦੁਖੀ ਤੇ ਬਿਮਾਰ ਜਿਹੜੇ ਯਸ਼ੂ ਕੋਲੇ ਆਉਣਗੇ, ਸਾਰੇ ਸੁੱਖ ਜ਼ਿੰਦਗੀ ਦੇ ਯਸ਼ੂ ਕੋਲੋਂ ਪਾਉਣਗੇ। ਦੁਖੀ ਤੇ ਬਿਮਾਰ ਜਿਹੜੇ ਯਸ਼ੂ ਕੋਲੇ ਆਉਣਗੇ, ਸਾਰੇ ਸੁੱਖ ਜ਼ਿੰਦਗੀ ਦੇ ਯਸ਼ੂ ਕੋਲੋਂ ਪਾਉਣਗੇ। ਯਸ਼ੂ ਤੇਰੀ ਆਰਾਧਨਾ, ਯਸ਼ੂ ਤੇਰੀ ਆਰਾਧਨਾ ਪਾਣੀ ਸਮੁੰਦਰਾਂ ਦੇ ਚੀਰ ਦਿੰਦੀ ਏ। ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਜੀਣਾ ਉਹਦੇ ਨਾਲ, ਮਰਨਾ ਵੀ ਉਹਦੇ ਨਾਲ ਏ। ਜੀਣਾ ਉਹਦੇ ਨਾਲ, ਮਰਨਾ ਵੀ ਉਹਦੇ ਨਾਲ ਏ। ਜਿਹੜੇ ਪਾਸੇ ਵੇਖਾਂ ਬਸ ਉਹਦਾ ਹੀ ਜਲਾਲ ਏ। ਜਿਹੜੇ ਪਾਸੇ ਵੇਖਾਂ ਬਸ ਉਹਦਾ ਹੀ ਜਲਾਲ ਏ। ਯਸ਼ੂ ਤੇਰੀ ਆਰਾਧਨਾ, ਯਸ਼ੂ ਤੇਰੀ ਆਰਾਧਨਾ ਬੂਹੇ ਸਵਰਗਾਂ ਦੇ ਖੋਲ ਦਿੰਦੀ ਏ। ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਯਸ਼ੂ ਤੇਰੀ ਆਰਾਧਨਾ। ਘਮੰਡੀ ਮਗਰੂਰ ਜਿਹੜੇ ਯਸ਼ੂ ਕੋਲੇ ਆਉਣਗੇ, ਘਮੰਡੀ ਮਗਰੂਰ ਜਿਹੜੇ ਯਿਸੂ ਕੋਲ ਆਉਣਗੇ, ਈਮਾਨ ਦੇ ਨਾਲ ਜਿਹੜੇ ਮਨ ਨੂੰ ਟਿਕਾਉਣਗੇ, ਈਮਾਨ ਦੇ ਨਾਲ ਜਿਹੜੇ ਮਨ ਨੂੰ ਟਿ ਯਿਸੂ ਤੇਰੀ ਆਰਾਧਨਾ, ਯਿਸੂ ਤੇਰੀ ਆਰਾਧਨਾ ਅਧਰੰਗੀਆਂ ਨੂੰ ਤੋਰ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਗਮਾਂ ਦੀਆਂ ਰੱਸੀਆਂ ਨੂੰ ਇੱਕ ਪਲ ਵਿੱਚ ਤੋੜ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ, ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। Hallelujah, hallelujah. ਆਓ ਆਪਾਂ ਮਿਲ ਕੇ ਪਰਮੇਸ਼ਵਰ ਦੇ ਵਚਨ ਤੇ ਮਨਨ ਕਰਾਂਗੇ। ਆਪਣਾ ਅੱਜ ਦਾ ਵਚਨ ਹੈ ਫਿਲਿੱਪੀਓ ਚਾਰ ਦਾ ਛੇ ਤੇ ਸੱਤ, ਜਿਹਦੇ ਵਿੱਚ ਲਿਖਿਆ ਗਿਆ ਵਾ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾਵਾਂ ਅਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ। ਤੇ ਸੱਤ ਵਿੱਚ ਲਿਖਿਆ ਗਿਆ ਵਾ, ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡੇ ਮਨਾਂ ਅਤੇ ਸੋਚਾਂ ਦੀ ਕੀ ਰਾਖੀ ਕਰੇ। ਹਾਲੇਲੂਇਆ। ਪਰਮੇਸ਼ਵਰ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਤੇ ਬਰਕਤ ਮਿਲੇ। ਅੱਜ ਦਾ ਆਪਣਾ ਟੌਪਿਕ ਹੈ ਕਿ ਚਿੰਤਾ। ਆਪਾਂ ਅੱਜ ਦੇ ਟਾਈਮ 'ਚ ਦੇਖਦੇ ਹਾਂ, ਹਰ ਕਿਸੇ ਨੂੰ ਨਾ ਕਿਸੇ ਕਿਸੇ ਚੀਜ਼ ਦੀ ਚਿੰਤਾ ਰਹਿੰਦੀ ਹੈ। ਇੱਕ ਮਾਂ-ਬਾਪ ਨੂੰ ਆਪਣੇ ਬੱਚਿਆਂ ਦੀ ਚਿੰਤਾ ਰਹਿੰਦੀ ਹੈ, ਜਿਨ੍ਹਾਂ ਕੋਲ ਕੰਮ ਕਾਰ ਨਹੀਂ ਉਹਨਾਂ ਨੂੰ ਆਪਣੇ ਕੰਮਕਾਰ ਦੀ ਚਿੰਤਾ ਰਹਿੰਦੀ, ਜੇ ਕੋਈ ਬਿਮਾਰੀ 'ਚ ਪਿਆ ਵਾ ਉਹਨੂੰ ਆਪਣੀ ਬਿਮਾਰੀ ਦੀ ਚਿੰਤਾ ਰਹਿੰਦੀ ਹੈ। ਯਾਨੀ ਕਿ ਹਰ ਇਨਸਾਨ ਕਿਤੇ ਨਾ ਕਿਤੇ ਕਿਸੇ ਬੋਝ ਦੇ ਥੱਲੇ, ਚਿੰਤਾ ਦੇ ਥੱਲੇ ਡੁੱਬਿਆ ਹੋਇਆ ਹੈ। ਪਰ ਪ੍ਰਭੂ ਦਾ ਵਚਨ ਕੀ ਕਹਿੰਦਾ? ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾਵਾਂ ਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਵਰ ਦੇ ਅੱਗੇ ਕੀ ਕੀਤੀਆਂ ਜਾਣ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਆਪਾਂ ਇੱਕ ਪਤਰਸ ਪੰਜ ਦਾ ਛੇ ਤੇ ਸੱਤ ਪੜ੍ਹਦੇ ਹਾਂ, ਉਹਦੇ ਵਿੱਚ ਪਰਮੇਸ਼ਵਰ ਕਹਿੰਦਾ, ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡ, ਕਿਉਂ ਜੋ ਉਹ ਨੂੰ ਤੁਹਾਡਾ ਫਿਕਰ ਹੈ। ਹਾਲੇਲੂਇਆ। ਸੁਚੇਤ ਹੋਵੋ, ਜਾਗਦੇ ਰਹੋ। ਹਾਲੇਲੂਇਆ। ਦੇਖੋ, ਪਰਮੇਸ਼ਵਰ ਨੇ ਆਪਾਂ ਨੂੰ ਕਿੰਨਾ ਵੱਡੇ ਵਚਨ 'ਚ ਤਸੱਲੀ ਦਿੱਤੀ ਹੈ ਕਿ ਆਪਾਂ ਨੂੰ ਕਿਸੇ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਚੀਜ਼ ਨੂੰ ਆਪਣੀ ਹਰ, ਕਹਿੰਦੇ ਨੇ, ਹਰ ਮੁਸ਼ਕਿਲ ਨੂੰ ਆਪਾਂ ਖੁਦਾ ਦੇ ਮੂਹਰੇ ਦੁਆ ਦੇ ਨਾਲ, ਪ੍ਰਾਰਥਨਾ ਦੇ ਜ਼ਰੀਏ ਆਪਾਂ ਉਹਦੇ ਅੱਗੇ ਰੱਖ ਸਕਦੇ ਹਾਂ। ਆਪਣੇ ਆਪ ਨੂੰ, ਆਪਣੀ ਉਸ ਚਿੰਤਾ ਨੂੰ ਪਰਮੇਸ਼ਵਰ ਦੇ ਹੱਥਾਂ 'ਚ ਕੀ ਸੌਂਪ ਸਕਦੇ ਹਾਂ। ਹਾਲੇਲੂਇਆ।
ਇਸ ਲਈ ਪਰਮੇਸ਼ਰ ਕਹਿੰਦਾ, ਅਤੇ ਇਸ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਵਿੱਚ ਤੁਹਾਡੇ ਮਨਾਂ ਤੇ ਸੋਚਾਂ ਦੀ ਕੀ ਰਾਖੀ ਕਰੇਗੀ। ਹਾਲੇਲੂਇਆ। ਪਰਮੇਸ਼ਵਰ ਦਾ ਇਹ ਵਚਨ, ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਜ ਦਾ ਇਹ ਵਚਨ, ਜਿਹੜੇ ਲੋਕ ਚਿੰਤਾ 'ਚ ਬੈਠੇ ਨੇ ਮੇਰੇ ਭੈਣ ਭਰਾ, ਉਹ ਅੱਜ ਤੋਂ ਬਾਅਦ ਆਪਣੀ ਸਾਰੀ ਚਿੰਤਾ, ਸਾਰੀ ਪਰੇਸ਼ਾਨੀਆਂ ਪ੍ਰਭੂ ਯਿਸੂ ਮਸੀਹ ਦੇ ਕੀ ਅੱਗੇ ਰੱਖਣਗੇ। ਹਾਲੇਲੂਇਆ। ਪ੍ਰਭੂ ਦੇ ਇਸ ਵਚਨ ਤੇ ਸਭ ਨੂੰ ਆਸ਼ੀਸ਼ ਤੇ ਬਰਕਤ ਮਿਲੇ। ਆਓ ਆਪਾਂ ਮਿਲ ਕੇ ਹੁਣ ਦੁਆ 'ਚ ਜਾਂਦੇ ਹਾਂ। ਹਾਲੇਲੂਇਆ।
ਹਾਲੇਲੂਇਆ। ਉਹ ਆਪਾਂ ਪ੍ਰਾਰਥਨਾ ਦੇ ਵਿੱਚ ਚੱਲਦੇ ਹਾਂ। Hallelujah, hallelujah, hallelujah. ਖੁਦਾਵੰਦ ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਸਮੇਂ ਦੇ ਲਈ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਆ ਖੁਦਾਵੰਦ। ਜਿੰਦਾ ਜ਼ਮੀਨ ਤੇ ਰੱਖਿਆ ਮੇਰੇ ਮਹਾਨ ਖੁਦਾ ਬਾਪ, ਤੇਰਾ ਧੰਨਵਾਦ ਆ। ਸਾਡੇ ਨਾਲ ਬਹੁਤ ਚੰਗੇ ਲੋਕ ਸੀ ਜੋ ਖੁਦਾਵੰਦ ਅੱਜ ਦਾ ਦਿਨ ਨਾ ਦੇਖ ਸਕੇ, ਪਰ ਤੂੰ ਸਾਨੂੰ ਸਹੀ ਸਲਾਮਤ ਜਿੰਦਾ ਜ਼ਮੀਨ ਤੇ ਰੱਖਿਆ ਮੇਰੇ ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਮੇਰੇ ਪਿਤਾ। ਖੁਦਾਵੰਦ ਅੱਜ ਦੇ ਸਮੇਂ ਦੇ ਲਈ ਤੇਰਾ ਧੰਨਵਾਦ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਪਿਤਾ। ਚੰਗੀ ਸਿਹਤ ਤੰਦਰੁਸਤੀ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਇਆ, ਤੇਰਾ ਧੰਨਵਾਦ ਹੈ ਮੇਰੇ ਖੁਦਾ ਬਾਪ। ਐ ਮੇਰੇ ਮਹਾਨ ਪਰਮੇਸ਼ਰ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇ ਮੇਰੇ ਖੁਦਾਵੰਦਾ। ਮਹਾਨ ਪਿਤਾ, ਜੋ ਵੀ ਇਸ ਵਚਨ ਨੂੰ ਸੁਣੇ ਖੁਦਾਵੰਦਾ, ਤੀਹ ਨਹੀਂ, ਸੱਠ ਨਹੀਂ ਬਲਕਿ ਸੌ ਗੁਣਾ ਆਸ਼ੀਸ਼ ਪਾਵੇ ਮੇਰੇ ਪਿਤਾ। ਦਇਆ ਕਰੀ ਮੇਰੇ ਮਹਾਨ ਖੁਦਾ ਬਾਪ, ਆਪਣੇ ਬੱਚਿਆਂ ਤੇ ਰਹਿਮ ਕਰ ਮੇਰੇ ਖੁਦਾਵੰਦਾ। ਜੋ ਲਾਚਾਰ ਹੈ, ਬਿਮਾਰ ਹੈ ਮੇਰੇ ਖੁਦਾਵੰਦਾ, ਦੁਖੀ ਹੈ, ਸਭ ਨੂੰ ਚੰਗਿਆਈ ਬਖਸ਼ ਮੇਰੇ ਖੁਦਾਵੰਦਾ। ਜੋ ਭੈਣ ਭਾਈ ਬਿਮਾਰੀ ਦੇ ਬਿਸਤਰ ਤੇ ਨੇ, ਉਹਨਾਂ ਨੂੰ ਬਿਮਾਰੀ ਦੇ ਬਿਸਤਰ ਤੋਂ ਉਠਾ ਮੇਰੇ ਖੁਦਾਵੰਦਾ। ਖੁਦਾ ਬਾਪ, ਜੋ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਮੇਰੇ ਮਹਾਨ ਪਰਮੇਸ਼ਰ ਖੁਦਾਵੰਦਾ। ਜਿਨ੍ਹਾਂ ਭੈਣਾਂ ਕੋਲੇ ਬੱਚੇ ਦੀ ਦਾਤ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਦੇ ਝੋਲੀਆਂ ਭਰ ਮੇਰੇ ਖੁਦਾਵੰਦਾ, ਉਹਨਾਂ ਦੀਆਂ ਕੁੱਖਾਂ ਸੁਲੱਖਣੀਆਂ ਕਰ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ ਦਇਆ ਕਰ ਮੇਰੇ ਖੁਦਾਵੰਦਾ, ਹਰ ਇੱਕ ਦੀ ਬਿਮਾਰੀ ਲਾਚਾਰੀ ਦੂਰ ਕਰ ਮੇਰੇ ਖੁਦਾਵੰਦਾ। ਜਿਸ ਤਰ੍ਹਾਂ ਤੂੰ ਅਠੱਤੀ ਸਾਲ ਦੇ ਰੋਗੀ ਨੂੰ ਚੰਗਾ ਕੀਤਾ ਮੇਰੇ ਖੁਦਾਵੰਦਾ, ਜੋ ਬਿਮਾਰ ਨੇ ਉਹਨਾਂ ਨੂੰ ਚੰਗਾ ਕਰ ਮੇਰੇ ਖੁਦਾਵੰਦਾ, ਤਾਂ ਕਿ ਤੇਰੀ ਮਹਿਮਾ ਹੋਵੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੇਰੇ ਖੁਦਾਵੰਦਾ। ਜੋ ਮੇਰੇ ਭੈਣ ਭਾਈ ਖੁਦਾਵੰਦਾ ਨਸ਼ਾ ਕਰਦੇ ਨੇ, ਉਹਨਾਂ ਦੇ ਨਸ਼ੇ ਦੀ ਆਤਮਾ ਦੂਰ ਕਰ ਉਹਨਾਂ ਦੀਆਂ ਜ਼ਿੰਦਗੀਆਂ 'ਚ ਮੇਰੇ ਖੁਦਾਵੰਦਾ, ਉਹਨਾਂ ਨੂੰ ਨਵੇਂ ਤੇ ਨਕੋਰ ਕਰ ਦੇ ਮੇਰੇ ਮਹਾਨ ਖੁਦਾ ਬਾਪ। ਦਇਆ ਕਰ ਮੇਰੇ ਪਰਮੇਸ਼ਰ ਆਪਣੇ ਬੱਚਿਆਂ ਤੇ ਮੇਰੇ ਪਿਤਾ ਖੁਦਾਵੰਦਾ। ਜੋ ਬੱਚੇ ਪੜ੍ਹਾਈ 'ਚ ਕਮਜ਼ੋਰ ਨੇ ਮੇਰੇ ਮਹਾਨ ਪਰਮੇਸ਼ਰ, ਉਹਨਾਂ ਨੂੰ ਅਕਲਮਤ ਗਿਆਨ ਦੇ ਮੇਰੇ ਖੁਦਾਵੰਦਾ, ਬੁੱਧੀ ਦੇ ਮੇਰੇ ਖੁਦਾਵੰਦਾ। ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾ ਬਾਪ, ਤਰਸ ਕਰ ਮੇਰੇ ਖੁਦਾਵੰਦਾ। ਜੋ ਬੱਚੇ ਆਪਣੇ ਮਾਂ-ਬਾਪ ਦੀ ਆਗਿਆਕਾਰੀ 'ਚ ਨੇ ਖੁਦਾਵੰਦਾ, ਉਹਨਾਂ ਤੇ ਦਇਆ ਕਰੋ, ਆਪਣੇ ਮਾਂ-ਬਾਪ ਦੀ ਆਗਿਆਕਾਰੀ 'ਚ ਹੋਣ ਮੇਰੇ ਖੁਦਾਵੰਦਾ, ਆਪਣੇ ਮਾਂ-ਬਾਪ ਦਾ ਕਹਿਣਾ ਮੰਨਣ ਮੇਰੇ ਖੁਦਾਵੰਦਾ, ਆਪਣੇ ਮਾਤਾ ਪਿਤਾ ਦਾ ਆਦਰ ਕਰਨ ਮੇਰੇ ਮਹਾਨ ਪਰਮੇਸ਼ਰ ਖੁਦਾਵੰਦਾ। ਜੋ ਵੀ ਦੁਨੀਆ ਤੇ ਦੁਖੀ ਬਿਮਾਰ ਹੈ ਖੁਦਾਵੰਦਾ, ਹਰ ਇੱਕ ਨੂੰ ਚੰਗਿਆਈ ਬਖਸ਼ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ, ਜੋ ਵੀ ਦੋਨੇ ਮੁਲਕਾਂ 'ਚ ਤਲਖੀ ਚੱਲ ਰਹੀ ਹੈ ਮੇਰੇ ਖੁਦਾਵੰਦਾ, ਦਇਆ ਕਰ ਆਪਣੀ ਮੇਰੇ ਮਹਾਨ ਪਰਮੇਸ਼ਰ। ਦੋਨਾਂ ਮੁਲਕਾਂ 'ਚ ਸ਼ਾਂਤੀ ਹੈ ਹੋਵੇ ਮੇਰੇ ਖੁਦਾਵੰਦਾ, ਤੇਰਾ ਸ਼ਾਂਤੀ ਦਾ ਆਤਮਾ ਉਤਰੇ ਮੇਰੇ ਮਹਾਨ ਖੁਦਾਵੰਦਾ। ਦਇਆ ਕਰ ਆਪਣੇ ਬੱਚਿਆਂ ਤੇ, ਰਹਿਮ ਕਰ ਮੇਰੇ ਖੁਦਾ ਬਾਪ। ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾਵੰਦਾ। ਤੇਰੇ ਕੀਤਿਆਂ ਸਭ ਕੁਝ ਹੋ ਸਕਦਾ ਹੈ ਮੇਰੇ ਮਹਾਨ ਪਿਤਾ। ਖੁਦਾਵੰਦਾ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਕਰਦੇ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਜੋ ਤੇਰੇ ਬੱਚੇ ਤੈਨੂੰ ਨਹੀਂ ਜਾਣਦੇ ਪਰ ਤੂੰ ਉਹਨਾਂ ਨੂੰ ਜਾਣਦਾ ਹੈ ਮੇਰੇ ਖੁਦਾਵੰਦਾ, ਉਹਨਾਂ ਤੇ ਵੀ ਦਇਆ ਕਰ ਮੇਰੇ ਮਹਾਨ ਪਿਤਾ। ਉਹਨਾਂ ਨੂੰ ਆਪਣੀ ਹਜ਼ੂਰੀ 'ਚ ਲੈ ਕੇ ਆ ਮੇਰੇ ਖੁਦਾ ਬਾਪ। ਖੁਦਾ ਬਾਪ, ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਮਹਾਨ ਪਰਮੇਸ਼ਵਰ। ਐ ਮੇਰੇ ਪਿਤਾ, ਜੋ ਤੇਰੇ ਲੋਕਾਂ ਨੂੰ ਸਤਾਉਂਦੇ ਨੇ ਮੇਰੇ ਖੁਦਾਵੰਦਾ, ਜੋ ਤੇਰੇ ਵਿਰੋਧੀ ਨੇ ਉਹਨਾਂ ਤੇ ਵੀ ਦਇਆ ਕਰ ਮੇਰੇ ਖੁਦਾ ਬਾਪ, ਕਿਉਂਕਿ ਉਹ ਨਹੀਂ ਜਾਣਦੇ ਉਹ ਕੀ ਕਰ ਰਹੇ ਨੇ ਮੇਰੇ ਖੁਦਾ ਬਾਪ। ਰਹਿਮ ਕਰ ਮੇਰੇ ਮਹਾਨ ਪਰਮੇਸ਼ਰ। ਖੁਦਾਵੰਦਾ, ਆਪਣੇ ਦਾਸਾਂ ਤੇ, ਆਪਣੇ ਬੱਚਿਆਂ ਤੇ, ਆਪਣੇ ਸੰਤਾਂ ਤੇ ਮੇਰੇ ਖੁਦਾਵੰਦਾ ਤੇਰੀ ਦਇਆ ਹੋਵੇ ਮੇਰੇ ਖੁਦਾ ਬਾਪ। ਰਹਿਮ ਕਰ ਮਹਾਨ ਪਰਮੇਸ਼ਰ। ਅੱਜ ਦੇ ਦਿਨ ਦੇ ਵਿੱਚ ਜਿੱਥੇ ਜਿੱਥੇ ਵੀ ਤੇਰੀਆਂ ਭਵਨਾਂ ਦੇ ਵਿੱਚ ਮੀਟਿੰਗਾਂ ਹੋਣੀਆਂ ਨੇ ਮੇਰੇ ਖੁਦਾਵੰਦਾ, ਤੇਰੀ ਕਲੀਸਿਆ ਨੇ ਇਕੱਠੇ ਹੋਣਾ ਮੇਰੇ ਮਹਾਨ ਪਰਮੇਸ਼ਰ, ਸਭ ਤੇ ਆਸ਼ੀਸ਼ ਬਰਕਤ ਦੇ ਮੇਰੇ ਖੁਦਾਵੰਦਾ। ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਮਹਾਨ ਖੁਦਾ ਬਾਪ। ਤੇਰਾ ਵਚਨ ਕਹਿੰਦਾ ਹੈ, ਵੇਖੋ ਮੈਂ ਤੈਨੂੰ ਸੱਪਾਂ ਤੇ ਠੂੰਹਿਆਂ ਦੇ ਲਤਾੜਨ ਦਾ ਔਰ ਵੈਰੀ ਦੀ ਸਾਰੀ ਸ਼ਕਤੀ ਤੇ ਇਖਤਿਆਰ ਦਿੱਤਾ ਹੈ, ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਾ ਕਰੇਗੀ। ਸੱਚਮੁੱਚ ਖੁਦਾਵੰਦਾ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਖੁਦਾਵੰਦਾ ਕਿ ਤੂੰ ਸਾਡੇ ਅੰਗ ਸੰਗ ਸਹਾਈ ਹੁੰਦਾ ਮੇਰੇ ਮਹਾਨ ਪਰਮੇਸ਼ਰ। ਕੋਈ ਵੀ ਚੀਜ਼ ਸਾਡਾ ਨੁਕਸਾਨ ਨਾ ਕਰੇਗੀ ਮੇਰੇ ਖੁਦਾ ਬਾਪ। ਤੇਰਾ ਪਵਿੱਤਰ ਆਤਮਾ ਖੁਦਾਵੰਦਾ ਸਾਡੇ ਅੰਗ ਸੰਗ ਰਹਿੰਦਾ ਹੈ ਮੇਰੇ ਮਹਾਨ ਪਰਮੇਸ਼ਰ। ਦਇਆ ਕਰ ਮੇਰੇ ਖੁਦਾਵੰਦਾ, ਰਹਿਮ ਕਰ ਮੇਰੇ ਪਿਤਾ। ਜੋ ਭਾਈ ਭੈਣ ਬਾਣੀ ਬਚਨ 'ਚ ਪਿੱਛੇ ਨੇ ਮੇਰੇ ਖੁਦਾਵੰਦਾ, ਉਹਨਾਂ ਆਪਣੇ ਬਾਣੀ ਬਚਨ ਦਾ ਗਿਆਨ ਦੇ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਰ, ਉਹਨਾਂ ਦੀਆਂ ਜ਼ਿੰਦਗੀਆਂ 'ਚ ਤੇਰੀ ਮਰਜ਼ੀ ਪੂਰੀ ਹੋਵੇ ਮੇਰੇ ਖੁਦਾ ਬਾਪ। ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਰ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਖੁਦਾਵੰਦਾ। ਤੇਰਾ ਨਾਮ ਉੱਚਾ ਹੋਵੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਮੇਰੇ ਪਿਤਾ। ਖੁਦਾਵੰਦਾ, ਹਰ ਇੱਕ ਨਗਰ ਖੇੜੇ ਤੇ ਤੇਰੀ ਦਇਆ ਹੋਵੇ ਮੇਰੇ ਖੁਦਾਵੰਦਾ, ਇਸ ਮੁਲਕ ਤੇ ਤੇਰੀ ਦਇਆ ਹੋਵੇ ਮੇਰੇ ਮਹਾਨ ਪਰਮੇਸ਼ਵਰ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਖੁਦਾਵੰਦਾ, ਕੋਈ ਵੀ ਭੁੱਖਾ ਨਾ ਸੋਵੇ ਮੇਰੇ ਮਹਾਨ ਪਰਮੇਸ਼ਰ। ਹਰ ਇੱਕ ਨੂੰ ਰੋਟੀ ਦਾ ਇੰਤਜ਼ਾਮ ਕਰੀ, ਹਰ ਇੱਕ ਦੀ ਜ਼ਿੰਦਗੀ 'ਚ ਰੋਟੀ ਮੁਹੱਈਆ ਕਰੀ ਮੇਰੇ ਖੁਦਾਵੰਦਾ। ਤੇਰਾ ਧੰਨਵਾਦ ਕਰਦੇ ਮੇਰੇ ਖੁਦਾਵੰਦਾ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ। ਸਾਡੇ ਜ਼ਿੰਦਗੀਆਂ 'ਚ ਦਿੱਤੀਆਂ ਵੱਡੀਆਂ ਅਸ਼ੀਸ਼ਾਂ ਬਰਕਤਾਂ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਰ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ, ਤੂੰ ਰਹਿਮ ਕਰ ਮੇਰੇ ਖੁਦਾਵੰਦਾ ਆਪਣੇ ਬੱਚਿਆਂ ਤੇ। ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ।
ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਰ, ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ ਮਹਾਨ ਪਰਮੇਸ਼ਰ। ਜੋ ਵੀ ਤੇਰਾ ਜਨ ਅੱਜ ਦੇ ਇਸ ਵਚਨ ਨੂੰ ਸੁਣੇ ਮੇਰੇ ਖੁਦਾਵੰਦਾ, ਤੀਹ ਨਹੀਂ, ਸੱਠ ਨਹੀਂ, ਬਲਕਿ ਸੌ ਗੁਣਾ ਆਸ਼ੀਸ਼ ਬਰਕਤ ਪਾਵੇ ਮੇਰੇ ਖੁਦਾ ਬਾਪ। ਰਹਿਮ ਕਰੀ ਮੇਰੇ ਖੁਦਾਵੰਦਾ। ਅੱਜ ਦੇ ਸਮੇਂ ਦੇ ਲਈ, ਅੱਜ ਇਸ ਵਚਨ ਦੇ ਲਈ ਖੁਦਾਵੰਦਾ, ਅੱਜ ਦੇ ਅੱਛੇ ਦਿਨ ਦੇ ਲਈ, ਅੱਜ ਦੀ ਸੰਗਤੀ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦਾ, ਮੈਂ ਵਿਸ਼ਵਾਸ ਕਰਦਾ ਕਿ ਜੋ ਵੀ ਮੈਂ ਪ੍ਰਾਰਥਨਾ 'ਚ ਮੰਗਿਆ, ਤੂੰ ਮੈਨੂੰ ਦੇ ਦਿੱਤਾ ਹੈ ਖੁਦਾਵੰਦਾ। ਤੇਰਾ ਧੰਨਵਾਦ ਹੈ ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਦਇਆ ਕਰ ਆਪਣੇ ਬੱਚਿਆਂ ਤੇ ਖੁਦਾ ਬਾਪ ਮਹਾਨ ਪਿਤਾ, ਜੋ ਵੀ ਮੰਗਿਆ ਮੈਨੂੰ ਮਿਲ ਗਿਆ ਖੁਦਾਵੰਦਾ। ਤੇਰੀ ਸਾਮਰਥੀ ਮਿੱਠੇ ਨਾਮ ਦੇ ਵਿੱਚ ਮੰਗ ਲੈਂਦੇ ਆ, ਆਮੀਨ, ਆਮੀਨ, ਆਮੀਨ। ਬਾਪ, ਬੇਟਾ, ਪਾਕ ਰੂਹ ਦੇ ਨਾਮ 'ਚ ਆਮੀਨ, ਆਮੀਨ, ਆਮੀਨ। ਹਾਲੇਲੂਇਆ।